ਅੱਜ ਪਹਿਲੀ ਵਾਰ ਸੁਣਾ ਰਿਹਾ ਕਿੱਕਲੀ ਟੂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਵਿੱਚ ਸਾਰੇ ਹੀ ਲੀਡਰਾਂ ਦਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਸਾਰੇ ਹੀ ਪਾਰਟੀਆਂ ਦੇ ਲੀਡਰ ਇੱਕ ਦੂਜੇ ਦੀਆਂ ਪਾਰਟੀਆਂ ਦੇ ਲੀਡਰਾਂ ਉੱਪਰ ਸਵਾਲ ਵੀ ਖੜੇ ਕਰ ਰਹੇ ਨੇ। ਪਿਛਲੇ ਦਿਨੀ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਾਦਲ ਪਰਿਵਾਰ ਦੇ ਲਈ ਇੱਕ ਨਵੀਂ ਕਿੱਕਲੀ ਪਾਈ ਹੈ। ਕਿੱਕਲੀ ਰਾਹੀਂ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੂਰੇ ਬਾਦਲ ਪਰਿਵਾਰ ਦੀ ਫੱਟੀ ਪੋਚੀ ਹੈ। ਕੀ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਨੇ ਨਵੀਂ ਕਿੱਕਲੀ ਬਾਦਲ ਪਰਿਵਾਰ ਦੇ ਲਈ ਪਾਈ ਹੈ? ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅੱਜ ਪਹਿਲੀ ਵਾਰ ਸੁਣਾ ਰਿਹਾ ਕਿੱਕਲੀ ਟੂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਭ੍ਰਿਸ਼ਟਾਚਾਰੀਆਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨਾ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਵਾਲੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਵੀ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਬੜੀ ਮੌਜ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਰਾਜਨੀਤੀ ਵਿੱਚੋਂ ਬਾਦਲ ਪਰਿਵਾਰ ਦੀ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ। ਸਾਡੇ ਘਰਾਂ ਦੀਆਂ ਛੰਨਾਂ ਢਹਿ ਗਈਆਂ ਯਾਰ, ਸਾਡੇ ਘਰ ਚਿਉਣ ਲੱਗ ਗਏ। ਗੰਗਾ ਨਗਰ ਮੀਂਹ ਪੈਂਦਾ, ਛੱਤ ਸਾਡੀ ਡਿੱਗ ਪੈਂਦੀ ਹੈ। ਇਹ ਸਾਡੇ ਘਰ ਨੇ। ਰਾਜ ਤੁਸੀਂ ਕੀਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤੇ ਤੁਹਾਡੇ ਘਰ ਦੇਖੋ, ਗਲਤੀ ਨਾਲ ਕਾਂ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਉਹ ਉੱਥੋਂ ਇਟਲੀ ਤੋਂ ਲਿਆ ਕੇ ਲਾਂਦਾ, ਮਾਰਬਲ ਲਾਇਆ ਹੋਇਆ।
ਇਹ ਤਾਂ ਸ਼ੁਕਰ ਹੈ ਯਾਰ ਤੁਹਾਡਾ, ਜਿਉਂਦੇ ਰਹੋ ਤੁਸੀਂ। ਇਹ ਤੁਸੀਂ ਕੰਡਾ ਕੱਢਤਾ, ਇਹ ਤਾਂ ਮਹਾਰਾਜ ਦੀ ਸਹੁੰ ਯਾਰ, ਇਹ ਤਾਂ ਬਹੁਤ ਵੱਡਾ ਪੰਗਾ ਸੀਗਾ। ਇੱਕ ਲੋਹੇ ਦੀ ਤੇ ਸੋਨੇ ਦੀ ਦੁਕਾਨ ਸਾਹਮਣੇ ਸਾਹਮਣੇ ਸੀ ਬਾਜ਼ਾਰ 'ਚ। ਇੱਕ ਦਿਨ ਲੋਹੇ ਨੇ ਸੋਨੇ ਨੂੰ ਲਾਂਭਾ ਦਿੱਤਾ, ਦੋਨੇ ਇਕੱਠੇ ਬੈਠੇ, ਸੋਨਾ ਤੇ ਲੋਹਾ। ਸੋਨੇ ਨੇ ਲੋਹੇ ਨੂੰ ਕਿਹਾ, ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਜਦੋਂ ਮੇਰੇ ਹਥੌੜਾ ਵੱਜਦਾ ਮੇਰੀ ਕਦੇ ਆਵਾਜ਼ ਆਈ ਹੈ? ਵੱਜਦਾ ਸਾਰੇ ਬਾਜ਼ਾਰ 'ਚ ਪਤਾ ਲੱਗਦਾ ਯਾਰ ਐਡੀਆਂ ਚੀਕਾਂ ਮਾਰਦਾ ਤੂੰ। ਲੋਹਾ ਕਹਿੰਦਾ, ਮਿੱਤਰਾ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ। ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੂੰ ਸੋਨਾ ਹੈ ਤੇ ਲੋਹਾ ਤੇਰੇ ਵਾਸਤੇ ਸ਼ਰੀਕ ਹੈ। ਸ਼ਰੀਕਾਂ ਨੇ ਤਾਂ ਕੁੱਟਣਾ ਹੀ ਹੁੰਦਾ ਹੈ, ਸ਼ਰੀਕ ਤਾਂ ਜੰਮੇ ਹੀ ਕੁੱਟਣ ਵਾਸਤੇ ਨੇ, ਮਾਰਨ ਵਾਸਤੇ ਨੇ। ਉਹ ਜਦੋਂ ਤੇਰੀ ਤੈਨੂੰ ਤੇਰਾ ਹੌਲੀ ਹੌਲੀ ਆਵਾਜ਼ ਆਉਂਦੀ ਹੈ। ਮੈਨੂੰ ਦੁੱਖ ਇਸ ਗੱਲ ਦਾ, ਓਏ ਮੇਰੀਆਂ ਚੀਕਾਂ ਤਾਂ ਜ਼ਿਆਦਾ ਨਿਕਲਦੀਆਂ ਨੇ, ਮੈਨੂੰ ਮੇਰੇ ਆਪਦੇ ਕੁੱਟਦੇ ਨੇ। ਲੋਹੇ ਦਾ ਹੀ ਹਥੌੜਾ, ਲੋਹੇ ਹੀ ਕੁੱਟਦਾ। ਜਦੋਂ ਆਪਣੇ ਆਪਣਿਆਂ ਨੂੰ ਲੁੱਟਦੇ ਨੇ ਨਾ, ਦੁੱਖ ਉਦੋਂ ਜ਼ਿਆਦਾ ਹੁੰਦਾ। ਅੰਗਰੇਜ਼ਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਮੁਗਲਾਂ ਨੇ ਤਾਂ ਲੁੱਟਣਾ ਹੀ ਸੀ, ਉਹ ਤਾਂ ਆਏ ਹੀ ਲੁੱਟਣ ਸੀ। ਦੁੱਖ ਉਦੋਂ ਹੁੰਦਾ ਜਦੋਂ ਸਾਡੇ ਵਾਲੇ ਆ ਆ ਵੀਹ ਕਿਲੋਮੀਟਰ ਤੇ ਪਿੰਡ ਆ, ਆ ਲੁੱਟਦੇ ਨੇ। ਜਦੋਂ ਮਹਿੰਦਰ ਮਾਸਟਰ ਦਾ ਮੁੰਡਾ ਤਾਂ ਅੱਜ ਵੀ ਜਾਣਦਾ, ਜਿਨ੍ਹਾਂ ਦੇ ਘਰੇ ਦਿਹਾੜੀਆਂ ਪੁੱਛਣ ਜਾਂਦਾ ਹੁੰਦਾ ਸੀ ਉਹਨਾਂ ਦੇ ਘਰਾਂ ਦੇ ਨਕਸ਼ੇ ਕੀ ਨੇ, ਮੈਂ ਅੱਜ ਵੀ ਜਾਣਦਾ। ਮੇਰੀਆਂ ਚਾਚੀਆਂ, ਤਾਈਆਂ, ਭਾਬੀਆਂ, ਮੇਰੇ ਚਾਚੇ ਤਾਏ ਲੱਗਦੇ ਨੇ ਉਹ ਜਿਹੜੇ ਸਾਡੇ ਨਾਲ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ। ਭਾਂਡਿਆਂ ਦੀ ਮੈਂ ਵੰਡ ਨਹੀਂ ਕਰਨ ਦਿੰਦਾ ਸੀ, ਉਸੇ ਭਾਂਡੇ 'ਚ ਹੀ ਅਸੀਂ ਚਾਹ ਪੀਵਾਂਗੇ, ਉਸੇ 'ਚ ਉਹ ਪੀਣਗੇ। ਨਹੀਂ ਤਾਂ ਉਹਨਾਂ ਦੀ ਪਿੱਤਲ ਦੀ ਬਾਟੀ ਅੱਡ ਹੁੰਦੀ ਸੀ। ਮੈਂ ਕਿਹਾ ਨਾ, ਸਾਡੇ ਘਰੇ ਨਹੀਂ ਹੋ ਸਕਦੀ। ਵੱਡੇ ਹੋਏ ਸੰਤ ਰਾਮ ਉਦਾਸੀ ਪੜ੍ਹਿਆ, ਠੀਕਰੀ ਵਾਲੇ ਕੋਲੇ ਪਿੰਡ ਹੈ ਸੰਤ ਰਾਮ ਉਦਾਸੀ ਦਾ, ਐਡਾ ਵੱਡਾ ਸ਼ਾਇਰ ਹੋਇਆ। ਅੱਜ ਪਰਿਵਾਰ ਉਹਦਾ ਹੈਗਾ, ਬੇਬੇ ਮਿਲਦੀ ਹੈ, ਭੈਣਾਂ ਮਿਲਦੀਆਂ ਦੋਨੇ। ਕੀਰਤਨ ਉਦਾਸੀ ਤੇ ਸੰਤ ਰਾਮ ਉਦਾਸੀ ਨੂੰ ਪੜ੍ਹਿਆ ਤੇ ਗਾਉਣ ਲੱਗ ਗਏ ਕਵਿਤਾ ਉਚਾਰਨ ਮੁਕਾਬਲਿਆਂ 'ਚ। ਮੈਂ ਤੇ karmjit anmol, ਤੁਸੀਂ YouTube ਤੇ ਪਾ ਕੇ ਦੇਖਿਓ, ਕੰਮੀਆਂ ਦਾ ਵਿਹੜਾ, bhagwant maan, ਕਰਮਜੀਤ ਅਨਮੋਲ, ਤੁਹਾਨੂੰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ।
ਸਾਡਾ ਮੁਕਾਬਲਾ ਹੁੰਦਾ ਸੀ ਉਦਾਸੀ ਸਾਹਿਬ ਦੀ ਬੇਟੀ ਨਾਲ, ਕੀਰਤਨ ਉਦਾਸੀ। ਅੱਜ ਕੱਲ ਪ੍ਰਿੰਸੀਪਲ ਹੈ ਉਹ ਮੋਗੇ ਇੱਕ ਸਕੂਲ 'ਚ। ਵੀਰੋ, ਅਸੀਂ ਤਾਂ ਉਹਨਾਂ ਨੂੰ ਪੜ੍ਹਿਆ, ਉਹਨਾਂ ਦੀ ਲਿਖਤਾਂ 'ਚੋਂ ਜੋ ਸਾਨੂੰ ਮਿਲਿਆ ਉਹ ਅਸੀਂ ਅੱਖੀਂ ਦੇਖਿਆ। ਇਹ ਗੱਲਾਂ ਕਰਨਗੇ ਸਾਡੇ ਨਾਲ? ਅੱਜ ਦੀਆਂ ਗੱਲਾਂ ਕਿਹਨੂੰ ਕੀ ਕਰਦੇ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਨੀ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ। ਜਿੱਥੇ ਕੰਮ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ। ਕੋਈ ਮੈਨੂੰ ਇਹ ਕਹਿ ਸਕਦਾ, ਕੋਈ ਮੈਨੂੰ ਇਹ ਕਹਿ ਸਕਦਾ ਕਿ ਮੈਂ ਇਸ ਸਮਾਜ ਦਾ ਸੋਚਦਾ ਨਹੀਂ, ਇਸ ਸਮਾਜ ਦਾ ਸੋਚਦਾ? ਉਹ ਵੀਰੋ, ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ, ਵਿੱਦਿਆ, ਸਿੱਖਿਆ, ਐਜੂਕੇਸ਼ਨ। ਕੋਈ ਹਰਾ ਕਾਰਡ, ਕੋਈ ਕਾਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਜਿਹੜੇ ਮਰਜ਼ੀ ਰੰਗ ਦਾ ਕਾਰਡ ਬਣਾ ਦੇਣ ਸਰਕਾਰਾਂ, ਗਰੀਬੀ ਦੂਰ ਨਹੀਂ ਹੋ ਸਕਦੀ। ਸਿਰਫ ਇੱਕੋ ਹੀ ਚੀਜ਼ ਨਾਲ ਗਰੀਬੀ ਦੂਰ ਹੋ ਸਕਦੀ ਹੈ, ਜੇ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦੋਗੇ, ਜੇ ਗਰੀਬਾਂ ਦੇ ਜਵਾਕਾਂ ਨੂੰ ਅਫਸਰ ਬਣਾ ਦੋਗੇ, ਬਸ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ, ਸਿੱਖਿਆ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਗਿਆ ਉਹ ਦਹਾੜੂਗਾ ਹੀ ਦਹਾੜੂਗਾ, ਬਸ। ਬਾਬਾ ਸਾਹਿਬ ਨੂੰ ਵੀ ਉਸ ਵੇਲੇ ਤੁਹਾਨੂੰ ਪਤਾ ਭੀਮ ਰਾਓ ਅੰਬੇਦਕਰ ਜੀ ਨੂੰ ਕਲਾਸ 'ਚ ਬੈਠਣ ਨਹੀਂ ਦਿੰਦੇ ਹੁੰਦੇ ਸੀ, ਪਰਾਂ ਬਿਠਾਉਂਦੇ ਸੀ, ਤੂੰ ਪਰਾਂ ਬੈਠ। ਛੂਆ ਛੂਤ ਦਾ ਜ਼ਮਾਨਾ ਸੀ। ਉਹ ਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਕੀਤੀ ਅਮਰੀਕਾ 'ਚੋਂ, ਪੀ ਐਚ ਡੀ ਕੀਤੀ ਇੰਗਲੈਂਡ 'ਚੋਂ, ਇੰਨੇ ਪੜ੍ਹੇ ਲਿਖੇ ਬੰਦੇ।
ਤੇ ਜਦੋਂ ਆ ਤੁਹਾਡੇ ਪੁੱਤ ਨੇ ਸੋਲਾਂ ਮਾਰਚ ਨੂੰ ਤੁਹਾਡੇ ਫਤਵੇ ਮੁਤਾਬਕ ਸਹੁੰ ਚੁੱਕੀ, ਆਮ ਤੌਰ ਤੇ ਸਹੁੰ ਚੁੱਕ ਸਮਾਗਮ ਹੁੰਦੇ ਆ ਰਾਜ ਭਵਨ 'ਚ, ਸਟੇਡੀਅਮ 'ਚ, ਪਰ ਅਸੀਂ ਸਹੁੰ ਚੁੱਕੀ ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ 'ਚ, ਤੇ ਸਹੁੰ ਚੁੱਕਣ ਸਾਰ ਪਹਿਲਾ ਆਰਡਰ ਕੀਤਾ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਦੋ ਫੋਟੋਆਂ ਲੱਗਣਗੀਆਂ, ਇੱਕ ਜਿਹਨੇ ਆਜ਼ਾਦੀ ਲੈ ਕੇ ਦਿੱਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ, ਇੱਕ ਜਿਹਨੇ ਆਜ਼ਾਦੀ ਬਚਾਈ ਹੈ ਬਾਬਾ ਸਾਹਿਬ ਅੰਬੇਦਕਰ। ਦੋ ਫੋਟੋ ਲੱਗਣਗੀਆਂ ਬਸ। ਹੁਣ ਦੁੱਖ ਆਉਣ ਸਾਰੀ ਫਾਈਲਾਂ ਫਰੋਲੀਆਂ, ਐਡਾ ਦੁੱਖ ਹੋਇਆ, ਓਏ ਤੇਰੀ ਓਏ, ਇਹ ਤਾਂ ਖਾ ਗਏ ਯਾਰ ਇਹਦਾ ਸਮਾਜ, ਖਾਸ ਤੌਰ ਤੇ ਦਲਿਤ ਸਮਾਜ ਨੂੰ ਖਾ ਕੌਣ ਗਏ? ਉਹ ਵੀ ਦਲਿਤ। ਉਹ ਤੇਰੀ, ਮੈਂ ਕਿਹਾ ਇਹ ਦੁੱਖ ਦੀ ਗੱਲ ਹੈ ਯਾਰ। ਬਾਈ ਜੀ ਬਾਅਦ ਚ ਫੜਾ ਦਿਓ ਆ ਪੇਪਰ ਜਿਹੜਾ ਫੜਾਉਣਾ ਹੈ ਨਾ, ਬਾਅਦ ਚ ਫੜਾ ਦਿਓ ਨਾ, ਐਂ ਕਰੀ ਜਾਓਗੇ ਚਾਲੀ ਮਿੰਟ, ਹੁਣੀ ਫੜਾਓ, ਚਲੋ ਆਰਾਮ ਨਾਲ ਬਹਿ ਕੇ ਹੁਣ ਸੁਣ ਲਾ। ਹਾਂ ਐਂ ਕਰੀ ਜਾਣਾ ਗੱਲ, ਲੈ ਮੈਨੂੰ ਫੜਾ ਦੇ। ਫੋਨ ਨੰਬਰ ਨਹੀਂ ਹੈਗਾ ਇਹ ਤੇ, ਹਾਂ ਉਹ ਲਿਖਣਾ ਫਿਰ ਤੈਨੂੰ ਫੋਨ ਕਰਾਂਗੇ ਮੁੱਖ ਮੰਤਰੀ ਦਫ਼ਤਰ ਚੋਂ ਸ਼ਾਮ ਤੱਕ। ਕੋਈ ਨਹੀਂ, ਉਹ ਲੈ ਟੁੱਟ ਜਾਂਦੀ ਹੈ ਨਾ ਫਿਰ। ਅਲਤੇ ਇਹ ਵੀ ਕੀ ਕਰਨ ਵਿਚਾਰੇ, ਇਹਨੂੰ ਆਦਤਾਂ ਹੀ ਇਹ ਪਾਈਆਂ ਹੋਈਆਂ ਪਹਿਲਾਂ ਬਸ ਵੀ ਐਂ ਕਰੀ ਜਾਓ, ਮੁੜ ਕੇ ਇੱਧਰ ਦੀ ਉਹ ਨਿਕਲ ਜਾਂਦੇ ਸੀ। ਮੈਂ ਮੈਂ ਕਾਹਦੇ ਵਾਸਤੇ ਚੁਣਿਆ ਹੋਇਆ ਜੀ? ਤੁਹਾਡੀਆਂ ਸਮੱਸਿਆਵਾਂ ਸੁਣਨ ਵਾਸਤੇ ਚੁਣਿਆ ਹੋਇਆ, ਸਮੱਸਿਆਵਾਂ ਤੋਂ ਅੱਖਾਂ ਫੇਰਨ ਵਾਸਤੇ ਥੋੜ੍ਹੀ ਚੁਣਿਆ ਹੋਇਆ। ਨਾਲੇ ਕਬੂਤਰ ਦੇ ਅੱਖਾਂ ਮੀਚਣ ਨਾਲ ਤਾਂ ਬਿੱਲੀ ਭੱਜਦੀ ਨਹੀਂ ਆ ਬਿੱਲੀ, ਠੀਕ ਹੈ ਨਾ? ਫੋਨ ਕਰਾਂਗੇ ਉਹ ਤੋਂ ਬਾਅਦ ਜਿਵੇਂ ਕਹੇਗਾ ਉਵੇਂ ਕਰ ਲਾਂਗੇ। ਸੋ ਵੀਰੋ ਮੈਂ ਇਹੀ ਕਹਿਣਾ ਕਿ ਜਦੋਂ ਮੈਂ ਫਾਈਲਾਂ ਫਰੋਲੀਆਂ, ਦਲਿਤਾਂ ਨੇ ਦਲਿਤਾਂ ਨੂੰ ਖਾਧਾ, ਇਹ ਕਿਵੇਂ ਖਾ ਗਏ ਵੀ? ਇੱਕ ਨਾ ਵਜ਼ੀਫੇ ਹੁੰਦੇ ਆ ਦੋ, ਇੱਕ ਇੱਕ ਨੂੰ ਕਹਿੰਦੇ ਆ ਪ੍ਰੀ ਮੈਟ੍ਰਿਕ, ਇੱਕ ਨੂੰ ਕਹਿੰਦੇ ਆ ਪੋਸਟ ਮੈਟ੍ਰਿਕ। ਸੈਂਟਰ ਸਰਕਾਰ ਦਿੰਦੀ ਆ ਉਹ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੈ, ਤੀਹ ਪਰਸੈਂਟ ਪੰਜਾਬ ਸਰਕਾਰ ਪਾਉਂਦੀ ਹੈ, ਸੱਤਰ ਪੈਸੇ ਉਹ ਪਾਉਂਦੇ ਆ।
ਜੇ ਤੀਹ ਨਾ ਪਾਓ ਤਾਂ ਉਹ ਸੱਤਰ ਦਿੰਦੇ ਨਹੀਂ, ਜਾਂ ਫਿਰ ਸੱਤਰ ਵਾਪਸ ਚਲੇ ਜਾਂਦੇ ਨੇ। ਇਹਨਾਂ ਨੇ ਕੀ ਕੀਤਾ? ਉਹਨਾਂ ਕਹਿਤਾ ਵੀ ਤੀਹ ਪਾ ਦਿੰਨੇ ਆ ਜੀ, ਉਹਨਾਂ ਤੋਂ ਸੱਤਰ ਮੰਗਾ ਕੇ ਉਹਨਾਂ ਵਾਲੇ ਸੱਤਰ ਹੀ ਖਾ ਗਏ। ਆਪਦੇ ਵਾਲੇ ਤਾਂ ਪਾਉਣੇ ਕੀ ਸੀ, ਉਹਨਾਂ ਵਾਲੇ ਸੱਤਰ ਖਾ ਗਏ। ਉਹ ਕਹਿੰਦੇ ਵਾਪਸ ਦਿਓ, ਕਹਿੰਦੇ ਉਹ ਤਾਂ ਖਾ ਗਏ। ਧਰਮ ਸੋਤ ਹੋਰੀ ਫੜਿਆ ਬੰਦਾ ਜੀ, ਵਿਜੀਲੈਂਸ ਭੇਜ ਕੇ ਫੜਿਆ ਸਵੇਰੇ ਚਾਰ ਵਜੇ। ਜੰਗਲਾਤ ਮਹਿਕਮੇ ਦਾ ਮੰਤਰੀ ਸੀ, ਜੰਗਲ ਹੀ ਖਾ ਗਿਆ। ਬੂਟੇ ਲਾਉਣ ਦੇ ਪੈਸੇ ਅੱਡ, ਬੂਟਾ ਵਢਾਉਣ ਦੇ ਪੈਸੇ ਅੱਡ। ਮੈਂ ਕਿਹਾ ਫੜੋ ਓਏ ਫੜੋ ਯਾਰ, ਇਹੋ ਜਿਹੇ ਪੋਸਟ ਮੈਟ੍ਰਿਕ ਪ੍ਰੀ ਮੈਟ੍ਰਿਕ ਤੁਹਾਡੇ ਆਪਣੇ ਸਮਾਜ ਦੇ ਬੰਦੇ ਤੁਹਾਡੇ ਆਪਣੇ ਸਮਾਜ ਨੂੰ ਖਾ ਗਏ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਸਾਰੇ ਹੀ ਲੀਡਰਾਂ ਦਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਇੱਕ ਦੂਜੇ ਦੀਆਂ ਪਾਰਟੀਆਂ ਦੇ ਲੀਡਰਾਂ ਉੱਪਰ ਪੰਜਾਬ ਦੇ ਲੀਡਰ ਸਵਾਲ ਵੀ ਖੜ੍ਹੇ ਕਰ ਰਹੇ ਨੇ। ਜੋ ਵੀ ਦੋਸਤੋ ਬਾਦਲ ਪਰਿਵਾਰ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਨਵੀਂ ਕਿੱਕਲੀ ਪਾਈ ਹੈ, ਲੀਡਰਾਂ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।